ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪੰਛੀ ਕਲੋਨੀ। ਸੋ ਪੰਛੀ ਕਲੋਨੀ ਨਾਲ ਕਾਫੀ ਦਿਨਾਂ ਤੋਂ ਇੱਕ ਦਿੱਕਤ ਜਿਹੜੀ ਹੈ ਜੀ ਲੋਕਾਂ ਨੂੰ ਆ ਰਹੀ ਆ। ਸੋ ਪਹਿਲੇ ਤੁਹਾਨੂੰ ਦਿਖਾਉਂਦੇ ਇੱਥੇ ਵੀ ਰੇਲਵੇ ਵੱਲੋਂ ਇੱਥੇ ਨਿਰਮਾਣ ਕੀਤਾ ਜਾ ਰਿਹਾ ਜੀ। ਸੋ ਇੱਕ ਇਹਨਾਂ ਨਾਲ ਵਾਅਦਾ ਕੀਤਾ ਸੀ ਰੇਲਵੇ ਨੇ ਕਿ ਇੱਥੋਂ ਇੱਕ ਪੁਲੀ ਜਿਹੜੀ ਹੈ ਜੀ ਇਹਨਾਂ ਨੂੰ ਰਸਤਾ ਦਿੱਤਾ ਜਾਏਗਾ, ਔਰ ਉਹ ਰਸਤਾ ਜਿਹੜਾ ਵਾ ਜੀ ਇਹ ਦੇਖੋ, ਇਹ ਰਾਮਨਗਰ ਵਾਲੀ ਸਾਈਡ ਤੋਂ ਜਿਹੜਾ ਰਸਤਾ ਨਿਕਲਦਾ ਵਾ ਔਰ ਜਿਹੜਾ ਵਾ ਇਹ ਪੰਛੀ ਕਲੋਨੀ ਨੂੰ ਜਾਂਦਾ ਵਾ ਜੀ। ਸੋ ਇਹ ਇਹਨਾਂ ਨਾਲ ਰੇਲਵੇ ਨੇ ਵਾਅਦਾ ਕੀਤਾ ਸੀ ਵੀ ਇਹ ਰਸਤਾ ਜਿਹੜਾ ਪ੍ਰੋਪਰ ਜਿਹੜਾ ਇਹਨਾਂ ਨੂੰ ਮਿਲੇਗਾ, ਪਰ ਇੱਕ ਸਾਈਡ ਤੋਂ ਰੇਲਵੇ ਨੇ ਰਸਤਾ ਬਣਾਤਾ ਔਰ ਦੂਜੀ ਸਾਈਡ ਤੋਂ ਜਿਹੜਾ ਰਸਤਾ ਵਾ ਜੀ ਸੇਮ ਜਿਹੜਾ ਪੁਰਾਣਾ ਸੀ ਉਹੀ ਰਹਿਣ ਦਿੱਤਾ ਜੀ। ਸੋ ਸਮੱਸਿਆ ਵੱਡੀ ਆ ਜੀ। ਤਕਰੀਬਨ ਜਿਹੜੇ ਆ ਸਾਰੇ ਮੁਹੱਲਾ ਨਿਵਾਸੀ ਜਿਹੜੇ ਖੜੇ ਨੇ ਇੱਥੇ ਇਕੱਠੇ ਨੇ, ਔਰ ਤਕਰੀਬਨ ਜਿਹੜਾ ਵਾ ਜੀ ਕਾਫੀ ਸਮੇਂ ਤੋਂ ਜਿਹੜਾ ਵਾ ਇਹ ਰੇਲਵੇ ਨੂੰ ਵੀ ਕੋਸ ਰਹੇ ਨੇ, ਪ੍ਰਸ਼ਾਸਨ ਤੇ ਵੀ ਜਿਹੜੇ ਆ ਜੀ ਜਿਹੜੇ ਕੁਐਸਚਨ ਉਠਾ ਰਹੇ ਨੇ, ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋ ਰਿਹਾ। ਸੋ ਗੱਲਬਾਤ ਕਰ ਲੈਣੇ ਆ, ਜਾਣ ਲੈਣੇ ਆ ਵੀ ਕੀ ਮਸਲਾ ਕੀ ਹੈ। ਭਾਜੀ, ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਸਾਡੀ ਜੀ ਰਸਤੇ ਦੀ ਆ ਇਹ ਕਾਫੀ ਚਿਰ ਤੋਂ। ਤੇ ਗੱਲ ਇੱਕ ਆ ਵੀ ਅਸੀਂ ਦੋ ਹਜ਼ਾਰ ਚੌਦਾਂ ਦੇ ਰੇਲਵੇ ਨਾਲ ਵੀ ਅਸੀਂ ਰਾਬਤਾ ਕਾਇਮ ਕੀਤਾ, ਲੈਟਰ ਲਿਖੇ ਆ, ਡੀਸੀ ਸਾਹਿਬ ਤੋਂ ਵੀ ਤਿੰਨ ਚਾਰ ਚਿੱਠੀਆਂ ਲਿਖਵਾਈਆਂ ਇਹਨਾਂ ਨੂੰ, ਤੇ ਰੇਲਵੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਜੀ।
ਤੇ ਇਹ ਜਿਹੜਾ ਰਸਤਾ ਸੀਗਾ ਸਾਡਾ ਗਿਆਰਾਂ ਫੁੱਟ ਦਾ, ਇਹ ਰਾਮਨਗਰ ਤੋਂ ਰਸਤਾ ਆਉਂਦਾ ਆ। ਇਹ ਰਾਮਨਗਰ ਦੀ ਜ਼ਮੀਨ ਆ, ਪੈਂਹਠ ਕਿੱਲੇ ਪੈਲੀ ਆ, ਇਹਦੇ ਵਿੱਚੋਂ ਹੀ ਕੱਟ ਕੇ ਆ ਜਿਹੜਾ ਵਾ ਕਲੋਨੀ ਬਣੀ ਹੋਈ ਆ।
ਜੀ।
ਤੇ ਕਲੋਨੀ 'ਚ ਇੱਥੇ ਆਬਾਦੀ ਤਕਰੀਬਨ ਦੋ ਤਿੰਨ ਹਜ਼ਾਰ ਦੀ, ਤਿੰਨ ਹਜ਼ਾਰ ਦੇ ਕਰੀਬ ਮੈਕਸੀਮਮ ਹੈਗੀ ਆ, ਤੇ ਲੋਕਾਂ ਨੂੰ ਹੋਰ ਕੋਈ ਰਸਤਾ ਨਹੀਂ ਹੈਗਾ। ਅਸੀਂ ਜੇ ਵਰਤਦੇ ਵੀ ਆ ਕੋਈ ਰਸਤਾ ਟੈਂਪਰੇਰੀ ਤੌਰ ਦੇ ਉੱਤੇ, ਤੇ ਰੇਲਵੇ ਦਾ ਹੀ ਆ ਜਿਹੜਾ ਸਾਡੇ ਕੋਲ ਹੈਗਾ। ਤੇ ਇਹ ਹੁਣ ਇਹਨਾਂ ਨੇ ਪਲੇਟਫਾਰਮ ਬਣਾਇਆ ਸੀ, ਇਹਨਾਂ ਦਾ ਕੰਮ ਰੋਕਿਆ ਤੇ ਇਹਨਾਂ ਨੇ ਨੌ ਬਾਈ ਗਿਆਰਾਂ ਫੁੱਟ ਦੀ ਸਾਨੂੰ ਜਿਹੜੀ ਆ ਪਲੇਟਫਾਰਮ ਦੇ ਥੱਲੇ ਜਿਹੜੀ ਸੀ ਨਾ ਪੁਲੀ ਬਣਾਤੀ ਆ।
ਇਹ ਤੁਹਾਡਾ ਵਾਅਦਾ ਕੀਤਾ ਸੀ ਰੇਲਵੇ ਨੇ?
ਹਾਂਜੀ ਹਾਂਜੀ, ਇਹਨਾਂ ਦਾ ਕੰਮ ਅਸੀਂ ਡੱਕਿਆ ਸੀਗਾ, ਕੰਮ ਰੋਕਿਆ ਸੀ। ਇਹਨਾਂ ਨੇ ਫਿਰ ਵਾਅਦਾ ਕੀਤਾ ਵੀ ਤੁਹਾਨੂੰ ਇਹ ਬਣਾ ਦਿੰਦੇ, ਸਾਨੂੰ ਕੰਮ ਕਰਨ ਦਿਓ। ਇਹਨਾਂ ਨੇ ਉਹ ਨੌ ਫੁੱਟ ਚੌੜੀ ਤੇ ਗਿਆਰਾਂ ਗਿਆਰਾਂ ਫੁੱਟ ਚੌੜੀ ਤੇ ਨੌ ਫੁੱਟ ਉੱਚੀ ਜਿਹੜੀ ਪੁਲੀ ਸੀ ਇਹਨਾਂ ਸਾਨੂੰ ਬਣਾਤੀ ਥੱਲੇ, ਤੇ ਬਾਹਠ ਫੁੱਟ ਲੰਮੀ।
ਜੀ।
ਹੁਣ ਇਹਨਾਂ ਦੀ ਕੋਈ ਸੋਲਾਂ ਕੁ ਫੁੱਟ ਅੱਗੇ ਜਿਹੜੀ ਪੁਲੀ ਪੁਰਾਣੀ ਜਿਹਦਾ ਲੜਾਈ ਸਾਡੀ ਚੱਲਦੀ ਸੀ, ਉਹ ਇਹਨਾਂ ਨੇ ਨਾ ਕਿਹਾ ਵੀ ਅਸੀਂ ਇਹ ਪਹਿਲਾਂ ਲਾਈਨ ਪਾ ਲਾਂਗੇ, ਫਿਰ ਅਸੀਂ ਗੱਡੀ ਇੱਧਰੋਂ ਦੀ ਸ਼ਿਫਟ ਕਰਾਂਗੇ ਤੇ ਫਿਰ ਤੁਹਾਡੀ ਪੁਲੀ ਉਹ ਵੀ ਕੱਢ ਦਿਆਂਗੇ। ਲੇਕਿਨ ਹੁਣ ਇਹਨਾਂ ਨੇ ਝੂਠ ਬੋਲ ਕੇ ਸਾਡੇ ਨਾਲ ਆਪਣਾ ਕੰਮ ਸਾਰਿਆ। ਉਹ ਸਾਡੀ ਅਗਲੀ ਪੁਲੀ ਜਿਹੜੀ ਆ ਨੌ, ਜਿਹੜੀ ਸੋਲਾਂ ਫੁੱਟ ਦੀ ਰਹਿੰਦੀ ਆ, ਉਹ ਪੁਲੀ ਇਹਨਾਂ ਨੌ ਬਟਾ ਨੌ ਬਾਈ ਗਿਆਰਾਂ ਦੀ ਨਹੀਂ ਕੀਤੀ, ਗਿਆਰਾਂ ਬਾਈ ਨੌ ਦੀ ਪੁਲੀ ਨਹੀਂ ਕੀਤੀ, ਜਿਹੜਾ ਪੁਰਾਣੀ ਰਹਿਣ ਦਿੱਤੀ ਆ ਜੀ।
ਪੁਰਾਣੀ ਰਹਿੰਤੀ ਹੈ,
ਤੇ ਇਸ ਕਰਕੇ ਸਾਡੇ ਰਸਤੇ ਦੀ ਬੜੀ ਪ੍ਰੋਬਲਮ ਆ। ਪਾਣੀ ਭਰਿਆ ਹੋਇਆ, ਕੋਈ ਨਿਆਣਾ ਕਿਸੇ ਦਾ ਡੁੱਬ ਜੇ। ਇਹਨਾਂ ਨੇ ਕਿਹਾ ਸੀ ਮੋਟਰ ਲਾ ਕੇ ਪਾਣੀ ਕੱਢ ਦਿਆਂਗੇ, ਹੁਣ ਉਹ ਵੀ ਮੁੱਕਰ ਗਏ, ਕਹਿੰਦੇ ਅਸੀਂ ਤੇ ਮੋਟਰ ਦਾ ਵਾਅਦਾ ਹੀ ਨਹੀਂ ਕੀਤਾ ਤੁਹਾਡੇ ਨਾਲ। ਜਦ ਕਿ ਸਬੂਤ ਦੇ ਤੌਰ ਤੇ ਉਹਨਾਂ ਨੇ ਛੋਟੀ ਜਿਹੀ ਇੱਕ ਹੌਦੀ ਬਣਾਈ ਆ ਮੋਟਰ ਲਾਉਣ ਵਾਸਤੇ। ਇੱਥੇ ਪਾਣੀ ਸੁੱਕੇਗਾ ਨਹੀਂ ਤੇ ਉਹ ਹੌਦੀ ਦੀ ਅਸੀਂ ਇਹਨਾਂ ਦੀ ਤੁਹਾਨੂੰ ਦਿਖਾ ਦਿਆਂਗੇ, ਹੌਦੀ ਦੀ ਫੋਟੋ ਵੀ ਖਿੱਚ ਦਿਆਂਗੇ ਵੀ ਇਹਨਾਂ ਨੇ ਹੌਦੀ ਬਣਾਈ ਔਰ ਸਾਨੂੰ ਕਿਹਾ ਵੀ ਇੱਥੇ ਮੋਟਰ ਲੱਗਣੀ ਹੈ, ਇੱਥੇ ਫਲੋਟ ਪੈਣਾ ਪਾਣੀ ਦਾ ਤੇ ਪਾਣੀ ਅਸੀਂ ਬਾਹਰ ਕੱਢ ਦੇਣਾ।
ਇਹਨਾਂ ਦੀ ਪੂਰੀ ਜ਼ਿੰਮੇਵਾਰੀ। ਮਤਲਬ ਜਿਹੜੇ ਵਾਅਦੇ ਕੀਤੇ ਸੀ ਤੁਹਾਡੇ ਨਾਲ ਸਾਰਿਆਂ ਤੋਂ ਮੁੱਕਰ ਗਏ।
ਸਾਰਿਆਂ ਤੋਂ ਮੁੱਕਰ ਗਏ। ਹੁਣ ਇਹਨਾਂ ਦਾ ਪਲੇਟਫਾਰਮ ਤਿਆਰ ਹੋ ਗਿਆ ਤੇ ਸਾਡੇ ਵਾਅਦਿਆਂ ਤੋਂ ਮੁੱਕਰ ਗਏ।
ਤੇ ਜੇ ਅਸੀਂ ਕਹਿੰਦੇ ਵੀ ਅ, ਸਾਨੂੰ ਕਹਿੰਦੇ ਸੀ ਪਹਿਲਾਂ ਡੀਸੀ ਕੋਲੋਂ ਲੈਟਰ ਲਿਖਾ ਦਿਓ, ਅਸੀਂ ਇਹਨਾਂ ਨੂੰ ਡੀਸੀ ਤੋਂ ਲੈਟਰ ਲਿਖਾ ਤਾ, ਇਹ ਮੁੱਕਰ ਕੇ ਕਹਿੰਦੇ ਸਾਡੇ ਕੋਲ ਲੈਟਰ ਹੀ ਨਹੀਂ ਆਇਆ। ਅਸੀਂ ਫੇਰ ਦੁਬਾਰਾ ਡੀਸੀ ਕੋਲ ਗਏ। ਹੁਣ ਦੇਖੋ, ਡੀਸੀ ਨੇ ਲੈਟਰ ਇਹਨਾਂ ਦੇ ਡੀਐਮ ਨੂੰ ਫਿਰੋਜ਼ਪੁਰ ਲਿਖਣਾ, ਉੱਥੋਂ ਇਹਨਾਂ ਨੂੰ ਚਿੱਠੀ ਆਉਣੀ ਹੈ, ਇਹ ਮੁੱਕਰ ਸਾਡੇ ਕੋਲ ਚਿੱਠੀ ਨਹੀਂ ਆਈ।
ਬਿਲਕੁਲ ਜੀ।
ਤੇ ਹੁਣ ਅ, ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਚਿੱਠੀਆਂ ਜਾਂਦੀਆਂ ਕਿੱਥੇ ਆ ਸਾਡੀਆਂ।
ਕੀ ਮੰਗ ਕੀ ਤੁਹਾਡੀ ਹੁਣ ਭਾਜੀ?
ਮੰਗ ਸਾਡੀ ਇਹੋ ਹੀ ਹੈ ਵੀ ਆਹ ਪੁਲੀ ਪੁਰਾਣੀ ਕੱਢੀ ਜਾਵੇ ਤੇ ਸਾਡਾ ਰਸਤਾ ਖੋਲ੍ਹਿਆ ਜਾਵੇ।
ਤੁਹਾਨੂੰ ਰਾਹ ਦਿੱਤਾ ਜਾਏ ਇਹ ਅ, ਇੱਧਰ ਰਸਤਾ ਕਿੰਨਾ ਚਾਹੀਦਾ ਭਾਜੀ?
ਹਾਂਜੀ
ਜਿੰਨਾ ਜਿੰਨਾ ਬਰਾਬਰ ਦੋਵਾਂ ਸਾਈਡਾਂ ਤੋਂ ਹੋਏਗਾ?
ਹਾਂਜੀ, ਉਹਨਾਂ ਹੀ ਗਿਆਰਾਂ ਫੁੱਟ ਹੀ ਉੱਧਰ ਆ, ਗਿਆਰਾਂ ਹੀ ਇੱਧਰ ਆ।
ਗਿਆਰਾਂ ਬਾਈ ਨੌ ਉਧਰ, ਗਿਆਰਾਂ
ਗਿਆਰਾਂ ਬਾਈ ਨੌ ਦੀ ਪੁਲੀ ਬਰਾਬਰ ਕਰਨੇ, ਸੇਮ ਬਸ।
ਮਤਲਬ ਸੇਮ ਕਰ ਦੇਣ ਤੁਹਾਨੂੰ।
ਇਹਨਾਂ ਨੇ ਵਾਅਦਾ ਕੀਤਾ ਵੀ ਸੇਮ ਕਰਾਂਗੇ।
ਉਹ ਵਾਅਦਾ ਕਰਕੇ ਕਿਉਂ ਮੁੱਕਰ ਗਏ ਭਾਜੀ ਇਹ?
ਵਾਅਦਾ ਕਰਕੇ ਤੇ ਇਹਨਾਂ ਦੀ ਹੁਣ ਆਪਣੀ ਅ, ਮਰਜ਼ੀ ਆ ਨਾ, ਸਾਡੇ ਹੱਥ ਦੀ ਤੇ ਗੱਲ ਨਹੀਂ। ਸਾਡੇ ਤੇ ਇਹੋ ਹੀ ਆ ਹੱਥ ਦੀ ਗੱਲ ਵੀ ਇਹ ਬਣਾਉਣ। ਇਹਨਾਂ ਨੇ ਆ ਗਾਡਰ ਵੀ ਵੇਖੋ ਇੱਕ ਲਾ ਕੇ ਉਹਨਾਂ ਸੁੱਟਿਆ ਹੈ ਜਿਹੜਾ, ਤੇ ਇਹ ਰਾਹ ਇਸ ਤੋਂ ਬਗੈਰ ਹੋਰ ਕੋਈ ਰਾਹ ਜਾਂਦਾ ਨਹੀਂ। ਇੱਥੋਂ ਮੰਡੀ ਪੈਂਦੀ ਹੈ ਅੱਧਾ ਕਿਲੋਮੀਟਰ, ਉੱਤੋਂ ਦੀ ਘੁੰਮ ਕੇ ਆਈਏ ਤੇ ਮੰਡੀ ਪੈਂਦੀ ਸੱਤ ਕਿਲੋਮੀਟਰ।
ਘੁੰਮ ਕੇ ਜਾਣਾ ਕਿੱਧਰ ਦੀ ਆ?
ਤੇ ਇਹ ਪਬਲਿਕ ਜਿਹੜੀ ਹੈ ਨਾ ਪਿਛਲੇ ਕਾਫੀ ਲੰਮੇ ਸਫ਼ਰ ਤੋਂ ਸਫ਼ਰ ਕਰ ਰਹੀ ਹੈ। ਰੇਲਵੇ ਵਾਲਿਆਂ ਨੇ ਜਿਹੜਾ ਸਰਕਾਰੀ ਰਸਤਾ ਉਹ ਰੋਕਿਆ ਏ, ਬਣਾ ਨਹੀਂ ਰਹੇ। ਹੁਣ ਇਹਨਾਂ ਨੂੰ ਇਹਨਾਂ ਨੇ ਮਤਲਬ ਇਹਨਾਂ ਦੇ ਭਾਰ ਪਿਆ, ਇਹਨਾਂ ਨੂੰ ਅਹ, ਪੂਰਾ ਦਬਾਅ ਪਿਆ ਭਈ ਇਹ ਆਹ ਇੱਥੇ ਕਹਿਤਾ ਨਹੀਂ ਬਣ ਦੇਣਾ, ਕਿਉਂਕਿ ਸਰਕਾਰੀ ਰਸਤਾ ਇਹਨਾਂ ਨੇ ਪੁਲੀ ਇੱਧਰ ਤੇ ਬਾਹਠ ਫੁੱਟ ਲੰਮੀ ਤੇ ਗਿਆਰਾਂ ਫੁੱਟ ਚੌੜੀ ਤੇ ਨੌ ਫੁੱਟ ਉੱਚੀ ਬਣਾਤੀ।
ਬਿਲਕੁਲ।
ਤੇ ਫਿਰ ਇਹ ਆ ਰੇਲਵੇ ਲਾਈਨ ਇਨ ਲੱਗੇ ਹਨ ਪਾਉਣ, ਅ, ਤੇ ਇਹਨਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਆਹ ਰੇਲਵੇ ਲਾਈਨ ਦੂਜੀ ਪਾਵਾਂਗੇ ਨਾ, ਇਹ ਨਾਲ ਪਹਿਲਾਂ ਪੁਲੀ ਬਣਾਵਾਂਗੇ ਤੇ ਫੇਰ ਪਾਵਾਂਗੇ।
ਪਰ ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ ਭਾਜੀ ਵੀ ਇੱਕ ਸਾਈਡ ਬਣਾਤੀ, ਦੂਜੀ ਸਾਈਡ ਕਿਉਂ ਨਹੀਂ ਬਣਾਈ ਇਹਨਾਂ ਨੇ?
ਉਹ ਤੇ ਇਹਨਾਂ ਦੀ ਹੁਣ ਮਰਜ਼ੀ ਆ, ਇਹ ਵਜ੍ਹਾ ਤੇ ਇਹਨਾਂ ਦੀ ਹੈ।
ਵਜ੍ਹਾ ਕੀ ਹੋ ਸਕਦੀ ਹੈ?
ਵਜ੍ਹਾ ਸਾਨੂੰ ਕਹਿੰਦੇ ਕੋਰਟ
ਸਾਨੂੰ ਬਲਫ ਕੀਤਾ ਇਹਨਾਂ ਨੇ, ਬਲਫ ਕੀਤਾ ਇਹਨਾਂ ਨੇ, ਲੋਕਾਂ ਨੂੰ ਗੁੰਮਰਾਹ ਕੀਤਾ, ਘੱਟਾ ਪੀਤਾ।
ਬਲਾ ਹਾਂ, ਮੇਨ ਜਿਹੜੀ ਕਹਾਣੀ ਆ, ਅੱਖਾਂ 'ਚ ਘੱਟਾ ਪਾਇਆ ਜੀ।
ਤੇ ਰੇਲਵੇ ਕੋਲ ਕੋਈ ਪੈਸੇ ਦੀ ਕਮੀ ਨਹੀਂ। ਇਹ ਤੇ ਇੱਥੇ ਆਂਦੇ ਹਨ ਬਾਰਾਂ ਕੁ ਲੱਖ ਰੁਪਈਆ ਲੱਗਣਾ ਤੇ ਇੱਧਰ ਮੇਰੇ ਖਿਆਲ ਕਰੋੜ ਰੁਪਈਆ ਲਾਤਾ ਇਹਨਾਂ ਤੇ, ਹੁਣ ਬਾਰਾਂ ਲੱਖ ਲਾਉਣ ਉਹ ਵੀ। ਔਰ ਇਹਦਾ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਆ। ਜੇ ਤੇ ਕੋਈ ਪੀ ਡਬਲਿਊ ਬਣਾਏ ਨਾ ਰਾਹ ਤੇ ਫਿਰ ਪੀ ਡਬਲਿਊ ਦੀ ਜ਼ਿੰਮੇਵਾਰੀ ਹੈ, ਰੇਲਵੇ ਦੀ ਜ਼ਿੰਮੇਵਾਰੀ ਹੈ, ਕਿਉਂ ਇਹਨਾਂ ਸਾਡੇ ਰਸਤੇ ਦੇ ਉੱਤੋਂ ਦੀ ਆ ਬਣਾਇਆ ਸਾਰਾ ਲਾਂਘਾ।
ਹੂੰ ਹੂੰ ਸਾਡਾ ਲਾਂਘਾ ਸੀ ਇਹ।
ਇਹ ਇਹ ਸਰਕਾਰੀ ਰਾਹ ਹੈ। ਸਰਕਾਰੀ ਰਾਹ ਜਿਹੜਾ ਨਾ ਗਿਆਰਾਂ ਗਿਆਰਾਂ ਫੁੱਟ ਚੌੜਾ, ਇਹ ਪੈਲੀਆਂ ਨੂੰ ਜਾਂਦਾ। ਨਾ ਇਹ ਰਾਹ ਕੋਈ ਖਰੀਦ ਸਕਦਾ ਤੇ ਨਾ ਵੇਚ ਸਕਦਾ।
ਅੱਛਾ ਜੀ।
ਪਹਿਲਾਂ ਤੇ ਰੇਲਵੇ ਵਾਲਿਆਂ ਦੇ ਹਨ ਜੀ ਅਸੀਂ ਇਹ ਰਾਹ ਖਰੀਦ ਲਿਆ, ਆਖਿਆ ਕੋਈ ਕਾਗਜ਼ ਦੱਸੋ। ਜਦੋਂ ਉਹਨਾਂ ਨੂੰ ਕਾਗਜ਼ ਪੁੱਛੇ ਇਹਨਾਂ ਨੂੰ ਫਿਰ ਜਵਾਬ ਨਹੀਂ ਆਇਆ। ਫਿਰ ਇਹਨਾਂ ਨੂੰ ਅੰਡਰ ਕੰਪਲਸ਼ਨ ਇਹ ਰਾਹ ਜਿਹੜਾ ਨਾ ਆਹ ਪੁਲ ਬਣਾਉਣਾ ਪਿਆ ਇਹਨਾਂ। ਤੇ ਹੁਣ ਅੱਗੋਂ ਜਿਹੜੇ ਨੇ ਬਣਾਉਣਗੇ ਵੀ, ਨਾ ਬਣਾਉਣਗੇ ਫਿਰ ਰੇਲਵੇ ਰੋਕਾਂਗੇ ਅਸੀਂ, ਰੇਲਵੇ ਰੋਕ ਦਿਆਂਗੇ।
ਕੰਮ ਹੁਣ ਰੁਕਿਆ ਦਾ ਭਾਜੀ?
ਹਾਂਜੀ, ਰੁਕਿਆ ਰੁਕਿਆ ਵੇਖਾ ਗਾਡਰ ਪੁੱਟਿਆ ਪਿਆ।
ਹਾਂ, ਰੋਕਿਆ ਦਾ। ਆਹ ਵੇਖੋ, ਆਹ ਫੋਟੋ ਖਿੱਚੀ ਇੱਥੋਂ ਦੀ।
ਗਾਡਰਾ ਇੱਕ ਜਿਹੜਾ ਨਾ ਰਾਹ ਦੇ ਉੱਤੇ ਆਹ ਪੁੱਟ ਦਿੱਤੇ ਉਹਨਾਂ ਨੇ, ਕਹਿ ਉਹਨਾਂ ਨੇ ਪੁੱਟੇ ਹਨ, ਆਹ ਕਿਹਾ ਹੀ ਪੁੱਟਦਾ, ਕਹਿੰਦੇ ਪੁੱਟਦੇ ਨੇ ਅਸੀਂ। ਹੁਣ ਡੀਸੀ ਸਾਹਿਬ ਡੀਸੀ ਡੀਸੀ ਸਾਹਿਬ ਨੇ ਵੀ ਇਹਦੇ ਬਾਰੇ ਚ ਹੁਣ ਫਿਰ ਦੁਬਾਰਾ ਐਪਲੀਕੇਸ਼ਨ ਦਿੱਤੀ, ਉਹਨਾਂ ਵੀ ਦੁਬਾਰਾ ਇੱਕ ਦੋ ਦਿਨ ਫਿਰ ਚਿੱਠੀ ਲਿਖ ਰਹੇ ਨੇ ਉਹਨਾਂ ਨੂੰ ਵੀ ਇਹ ਪੁਲੀ ਆ ਜਿਹੜੀ ਇਹਦੇ ਜਿਸ ਤਰ੍ਹਾਂ ਇੱਧਰ ਬਣਾਈ ਹੈ ਇਹਦੇ ਬਰਾਬਰ ਇਹ ਵੀ ਪੁਲੀ ਬਣਾਓ।
ਹਾਂਜੀ।
ਹੂੰ ਸੋ ਦੇਖੋ ਕਿ ਤਕਰੀਬਨ ਜਿਹੜੇ ਭਾਜੀ ਨੂੰ ਵੀ ਸਾਡੇ ਨਾਲ ਨੇ, ਯੂਥ ਨੇ, ਗੱਲ ਕਰ ਲੈਣੇ ਆ। ਭਾਜੀ, ਮੁਸ਼ਕਲਾਂ ਤੇ ਆਉਂਦੀਆਂ ਵਾ। ਦੇਖੋ, ਜਿਹੜੇ ਬਜ਼ੁਰਗ ਨੇ ਉਹਨਾਂ ਨੇ ਆਪਣਾ ਸਮਾਂ ਤਾਂ ਗੁਜ਼ਾਰਿਆ, ਪਰ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਤੁਹਾਡਾ ਭਵਿੱਖ, ਜਿਹੜੇ ਬੱਚੇ ਆ, ਉਹਨਾਂ ਵਾਸਤੇ ਔਖਾ ਹੋ ਜਾਂਦਾ ਨਾ ਜੇ ਰਸਤਾ ਨਾ ਮਿਲੇ ਤੇ।
ਬਿਲਕੁਲ ਜੀ, ਚਾਰ ਦਹਾਕਿਆਂ ਤੋਂ ਸਾਡੀ ਬਚਪਨ ਜਵਾਨੀ ਵੀ ਆ ਗਈ, ਹੁਣ ਅੱਗੇ ਆਉਣ ਵਾਲੇ ਸਮੇਂ 'ਚ ਬੁਢਾਪਾ ਵੀ ਆ ਜਾਣਾ, ਪਰ ਸਰਕਾਰ ਨੇ ਕੋਈ ਮੰਗ ਨਹੀਂ ਸਾਡੀ ਸੁਣੀ। ਫਿਰ ਇਹਦਾ ਜਵਾਬ ਜਿਹੜਾ ਇਲੈਕਸ਼ਨਾਂ ਵਿੱਚ ਆਪਾਂ ਦੇਵਾਂਗੇ, ਬਿਲਕੁਲ ਬਾਈਕਾਟ ਕਰਾਂਗੇ ਹਰ ਇੱਕ ਪਾਰਟੀ ਦਾ, ਠੀਕ ਹੈ ਜੀ। ਮੂੰਹ ਤੋੜ ਜਵਾਬ ਇਹ ਦੇਵਾਂਗੇ ਆਪਾਂ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਹੀ ਰਿਹਾ।
ਜੇ ਨਹੀਂ
ਡੀ ਸੀ ਸਾਹਿਬ, ਐਸ ਡੀ ਐਮ, ਤਹਿਸੀਲਦਾਰ ਸਾਰਿਆਂ ਨੂੰ ਅਸੀਂ ਲਿਖਤੀ ਚਿੱਠੀਆਂ ਦੇ ਚੁੱਕੇ ਹਾਂ, ਉਹਦਾ ਕੋਈ ਜਵਾਬ ਨਹੀਂ ਸਾਨੂੰ ਮਿਲਿਆ ਅਜੇ ਤੱਕ। ਅਤੇ ਜੇ ਪ੍ਰਸ਼ਾਸਨ ਸਾਡੀ ਮੰਗ ਨਹੀਂ ਸੁਣੇਗਾ, ਫਿਰ ਆਪਾਂ ਉਹਦਾ ਬਾਈਕਾਟ ਕਰਕੇ ਉਹਦਾ ਫਿਰ ਜਵਾਬ ਜਿਹੜਾ ਵਾ ਉਹ ਪ੍ਰਸ਼ਾਸਨ ਦੇਊਗੀ।
ਨਜ਼ਰ ਨਹੀਂ, ਜਿਹੜੇ ਵੋਟਾਂ ਲੈਣ ਆਉਂਦੇ ਭਾਜੀ, ਉਹਨਾਂ ਨਾਲ ਤੁਸੀਂ ਪਹੁੰਚ ਕੀਤੀ ਵੈਸੇ?
ਬਿਲਕੁਲ ਜੀ, ਸਾਰੀਆਂ ਪਾਰਟੀਆਂ ਨੂੰ ਪਤਾ ਸਾਡੀ ਇੱਕੋ ਹੀ ਡਿਮਾਂਡ ਹੁੰਦੀ ਹਰ ਇੱਕ ਇਲੈਕਸ਼ਨ ਵਿੱਚ, ਉਹ ਡਿਮਾਂਡ ਇਹੀ ਆ ਕਿ ਸਾਨੂੰ ਰਸਤਾ ਦਿਓ ਜਿਹੜਾ ਸਾਡਾ ਬਣਦਾ।
ਵੀ ਰਾਹ ਮਿਲੇ,
ਆਪਾਂ ਇਹਨਾਂ ਕੋਲ ਮੰਗ ਨਹੀਂ ਕਰ ਰਹੇ, ਆਪਾਂ ਜਿਹੜਾ ਸਾਡਾ ਬਣਦਾ ਉਹ ਤੇ ਦਿਓ।
ਬਿਲਕੁਲ ਜੋ ਹੱਕ ਆ ਤੁਹਾਡਾ।
ਹਾਂ, ਜੇ ਨਹੀਂ ਦੇ ਨਹੀਂ ਸਾਡੀ ਮੰਗ ਮਨਜ਼ੂਰ ਹੁੰਦੀ, ਫਿਰ ਆਪਾਂ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਇਲੈਕਸ਼ਨਾਂ 'ਚ ਬਾਈਕਾਟ ਕਰਾਂਗੇ, ਕਿਸੇ ਵੀ ਪਾਰਟੀ ਨੂੰ ਆਪਣੀ ਕਲੋਨੀ ਵਿੱਚ ਐਂਟਰ ਨਹੀਂ ਕਰਨ ਦੇਵਾਂਗੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਵੀ ਪਾਰਟੀ ਜਾਂ ਜਿਹੜਾ ਵੀ ਨੁਮਾਇੰਦਾ ਤੁਹਾਡਾ ਕੰਮ ਕਰਾਏਗਾ, ਉਹਨੂੰ ਫਿਰ ਵੋਟ ਪਏਗੀ।
ਬਿਲਕੁਲ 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 ਜੀ, ਕਿਉਂ ਨਹੀਂ ਪਵੇਗੀ? ਆਉਣ ਵਾਲੇ ਸਮੇਂ ਵਿੱਚ ਹਰ ਇੱਕ ਨੂੰ ਵੋਟ ਪਾਈ ਆਪਾਂ, ਪਰ ਸਾਡੀ ਮੰਗ ਕਿਸੇ ਨੇ ਨਹੀਂ ਸੁਣੀ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਹੋਏ। ਸਾਰੀਆਂ ਪਾਰਟੀਆਂ ਆਈਆਂ, ਬਸ ਵਾਅਦਾ ਕਰਕੇ ਚੱਲ ਗਈਆਂ, ਪਰ ਸਾਡੀ ਮੰਗ ਕਿਸੇ ਨੇ ਨਹੀਂ ਸੁਣੀ। ਆਉਣ ਵਾਲੇ ਸਮੇਂ ਵਿੱਚ ਫਿਰ ਇਹਦਾ ਇਹਦਾ ਜਿਹੜਾ ਜ਼ਿੰਮੇਵਾਰੀ ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਹੀ ਲਊਗੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਦੇਖੋ, ਸੱਚਾਈ ਆ ਕਿਤੇ ਨਾ ਕਿਤੇ ਯੂਥ ਨੇ ਔਰ ਸੱਚੀ ਗੱਲ ਇਹਨਾਂ ਕੀਤੀ ਆ, ਕਹਿੰਦੇ ਬਾਈਕਾਟ ਕਰਾਂਗੇ ਔਰ ਬਣਦਾ ਵੀ ਹੈਗਾ ਜੀ। ਦੇਖੋ, ਆ ਜਾ ਕੇ ਮੇਨ ਰਸਤਾ ਹੁੰਦਾ ਜੀ, ਜੇ ਰਾਹ ਹੀ ਨਾ ਕਿਸੇ ਨੂੰ ਮਿਲਿਆ ਤਾਂ ਫਿਰ ਔਖਾ ਹੋ ਜਾਂਦਾ ਟਾਈਮ। ਸੋ ਕਾਉਂਸਲਰ ਵੀ ਸਾਡੇ ਨਾਲ ਨੇ ਜੀ ਇਸ ਮੁਹੱਲੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਇਹ ਬੜਾ ਔਖਾ ਹੋ ਜਾਂਦਾ ਮੈਡਮ ਜਦੋਂ ਰਾਹ ਹੀ ਨਹੀਂ ਮਿਲਦਾ ਫਿਰ।
ਹਾਂਜੀ, ਨਹੀਂ, ਮੈਂ ਸਹਿਮਤ ਆ ਬੱਚੇ ਦੇ ਨਾਲ ਕਿ ਅਸੀਂ ਸਾਨੂੰ ਵੋਟਾਂ ਕੋਈ ਜ਼ਰੂਰੀ ਨਹੀਂ ਹੈਗੀਆਂ।
ਜੀ
ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਤਾਂ ਸਾਡਾ ਸਾਡਾ ਮੇਨ ਰਸਤਾ, ਕਿਉਂਕਿ ਸਾਡੇ ਜਵਾਈ ਆਉਂਦੇ, ਚਲੋ ਸਾਡੇ ਅਸੀਂ ਅੱਗੇ ਬੱਚੇ ਵਿਆਹੇ, ਭੈਣ ਭਰਾ ਆਉਂਦੇ ਆ, ਉਹ ਡਿੱਗਦੇ ਢਹਿੰਦੇ ਆਉਂਦੇ ਆ ਅਤੇ ਅਸੀਂ ਵੋਟਾਂ ਦਾ ਉੱਥੇ ਕੀ ਹੱਕ ਕਰਾਂਗੇ?
ਜੀ ਕੋਈ ਭੈਣ ਭਰਾ ਆਉਂਦਾ ਜੀ। ਬਿਲਕੁਲ ਬਿਲਕੁਲ ਹੂੰ
ਠੀਕ ਨੇ।
ਬਿਲਕੁਲ ਬਿਲਕੁਲ ਜੀ। ਹੂੰ
ਪਹਿਲਾਂ ਤਾਂ ਸਾਡਾ ਰਸਤਾ ਮੇਨ ਜਿਹੜਾ ਆ, ਉਹ ਬੱਚੇ ਨੇ ਬਿਲਕੁਲ ਵਧੀਆ ਬ ਗੱਲ ਕੀਤੀ ਹੈ ਕਿ ਸਾਨੂੰ ਸਾਡਾ ਰਸਤੇ ਜਦੋਂ ਇਹਨਾਂ ਨੇ ਸਾਨੂੰ ਮਾਨਾ ਤੋਂ ਇਹ ਰਾਮਨਗਰ ਤੋਂ ਪੈਲੀ ਜਿਹੜੀ ਹੈ ਨਾ ਸਾਡੀ, ਇੱਥੇ ਸੱਠ ਕਿੱਲੇ ਪੈਲੀ ਆ, ਉਹਦਾ ਸਾਡਾ ਰਸਤਾ ਆ। ਅਸੀਂ ਕੋਈ ਸਰਕਾਰ ਦੀ ਜ਼ਮੀਨ ਨਹੀਂ ਹੈਗੀ ਜਿਹਦੇ 'ਤੇ ਅਸੀਂ ਰਸਤਾ ਮੰਗਣ ਡੇ ਹਾਂ।
ਬਿਲਕੁਲ ਬਿਲਕੁਲ
ਉਹ ਪੈਲੀ ਦਾ ਰਸਤਾ ਇੱਥੋਂ ਤੱਕ ਕਿ ਅੱਗੇ ਸਾਡੇ ਜਿਹੜੇ ਪਲਾਟ ਜਿਹੜੇ ਉਹਨਾਂ ਦੇ ਵੇਚਣੇ ਆ ਨਾ, ਜਿਹੜੀ ਸੱਠ ਕਿੱਲੇ ਪੈਲੀ ਦੇ ਆ, ਕਈਆਂ ਨੇ ਵੇਚਣੇ ਆ, ਉਹ ਵੀ ਬੰਦ ਹੋ ਗਿਆ, ਕਿਉਂਕਿ ਰਸਤਾ ਜਿਹੜਾ ਆ ਉਹ ਸਾਡਾ ਇਹਨਾਂ ਨੇ ਬੰਦ ਕਰ ਚੁੱਕੇ ਆ। ਰਸਤਾ ਬੰਦ ਹੋਣ ਨਾਲ ਦੇਖੋ ਸਾਡੇ ਬੱਚੇ ਕਿੱਥੋਂ ਜਾਂਦੇ ਆ, ਵਿਚਾਰੀਆਂ ਡਿੱਗਦੀਆਂ ਬੀਬੀਆਂ ਜਾਂਦੀਆਂ, ਬਹੁਤ ਔਖਾ।
ਬੜਾ ਔਖਾ ਹੋ ਜਾਂਦਾ ਭੈਣ ਜੀ।
ਕਿਉਂਕਿ ਜੇ ਸਾਡਾ ਰਸਤਾ ਲਾਗੇ ਜਿਹੜਾ ਲੈਣ ਵਾਲਾ ਸਹੀ ਹੋਏ ਨਾ, ਅਤੇ ਫਿਰ ਤਾਂ ਅਸੀਂ ਲੰਘੀਦਾ। ਅਸੀਂ ਗੋਡੇ ਗੋਡੇ ਪਾਣੀ ਲੰਘ ਕੇ ਜਦੋਂ ਮੀਂਹ ਬੱਚੇ ਆਉਂਦੇ ਆ ਨਾ, ਤਾਂ ਸਾਡੇ ਬੱਚੇ ਵੀ ਸਕੂਲੋਂ ਛੁੱਟੀ ਕਰਨੀ ਪੈਂਦੀ ਹੈ ਅਤੇ ਸਾਡੇ ਬੱਚਿਆਂ 'ਤੇ ਪੜ੍ਹਾਈ 'ਤੇ ਵੀ ਕਾਫੀ ਅਸਰ ਪੈਣ ਡਿਆ।
ਵੈਸੇ ਵੀ ਭੈਣ ਜੀ
ਅਤੇ ਬਾਕੀ ਸਾਡੀ ਰਹੀ ਗੱਲ ਜਿਹੜੀ ਸਾਨੂੰ ਮਤਲਬ ਰਸਤੇ ਦੀ, ਸਾਨੂੰ ਰਸਤਾ ਇਹ ਸਾਨੂੰ ਇੰਨ ਹੋਰ ਕੋਈ ਰਸਤਾ ਨਹੀਂ ਹੈਗਾ, ਕੋਈ ਸਾਨੂੰ ਸੜਕ ਨਹੀਂ ਪੈਂਦੀ, ਕੋਈ ਕੁਛ ਨਹੀਂ, ਇਹੋ ਰਸਤਾ ਆ। ਇਹਦੇ ਲਾਗੇ ਸਾਨੂੰ ਇੱਕ ਅੱਧਾ ਪੰਦਰਾਂ ਮਿੰਟ 'ਚ, ਦਸ ਮਿੰਟ 'ਚ ਅਸੀਂ ਤੁਰ ਕੇ ਮੰਡੀ ਜਾ ਸਕਦੇ ਹਾਂ।
ਪੰਦਰਾਂ ਮਿੰਟ ਚ ਤੁਰ ਕੇ ਅਸੀਂ ਅਪ ਇੱਥੋਂ ਤੁਰ ਕੇ ਅਸੀਂ ਬੱਸ ਸਟੈਂਡ ਪਹੁੰਚ ਸਕਦੇ ਹਾਂ।
ਮੈਂ ਮੈਂ ਤੇ ਇਹ ਵੀ ਇਹ ਵੀ ਇਹ ਵੀ ਸੁਣਿਆ ਭੈਣ ਜੀ ਵੀ ਕਹਿੰਦੇ ਵੀ ਸਾਡੇ ਇੱਥੇ ਕੋਈ ਪ੍ਰੋਗਰਾਮ ਨਹੀਂ, ਕਹਿੰਦੇ ਮੁਹੱਲੇ 'ਚ ਪ੍ਰੋਗਰਾਮ ਹੀ ਕੋਈ ਨਹੀਂ ਹੁੰਦਾ ਜੀ, ਕੋਈ ਵਿਆਹ ਸ਼ਾਦੀ ਨਹੀਂ ਕਰ ਸਕਦਾ ਬੰਦਾ, ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਆ ਸਕਦਾ ਜੀ, ਹਨਾ?
ਬੱਸ ਸਟੈਂਡ ਸਟੇਸ਼ਨ ਵੀ ਸਾਡੇ ਲਾਗੇ ਨਹੀਂ ਪ੍ਰੋਗਰਾਮ। ਹਾਂਜੀ, ਵੇਖੋ ਵੇਖੋ ਕਿ ਮੈਂ ਸਹੀ ਗੱਲ ਇਹ ਦੱਸਦੀ ਹਾਂ ਕਿ ਸਾਡੇ ਇੱਥੇ ਸ- ਚਾਚਾ ਹੀ, ਉਹਨਾਂ ਦੇ ਬੇਟੇ ਦਾ ਵਿਆਹ ਸੀ ਤੇ ਜਦੋਂ ਬੇਟੇ ਦੀ ਬਰਾਤ ਖੜਨ ਲੱਗੇ ਤੇ ਉਹ ਸਾਰੀਆਂ ਜਿਹੜੀਆਂ ਸੀ ਨਾ ਗੱਡੀਆਂ ਜਿਹੜੀਆਂ ਸੀ ਉਹ ਫਸ ਗਈਆਂ ਉਹਨਾਂ ਦੀਆਂ।
ਇੰਨਾ ਕੁ ਔਖਾ ਜੀ।
ਤੇ ਮੈਂ ਤੇ ਉਸ ਟਾਈਮ ਮੈਨੂੰ ਮਜਬੂਰੀ ਪੈ ਗਈ, ਮੈਂ ਘਰ ਨਹੀਂ ਸੀ। ਚਲੋ ਮੈਂ ਐਮ ਸੀ ਨਾਤੇ ਮੈਂ ਉਹਨਾਂ ਨੂੰ ਫੋਨ ਕਰ ਦਿੱਤਾ ਵੀ ਸਾਡੇ ਘਰ ਟਰੈਕਟਰ ਲੱਗਾ ਆ, ਤੁਸੀਂ ਟਰੈਕਟਰ ਦੋਵੇਂ ਜਿਹੜੇ ਲੈ ਜਾਓ ਘਰੋਂ ਤੇ ਆਪਣੀਆਂ ਗੱਡੀਆਂ ਜਿੱਥੋਂ ਤੱਕ ਕੱਢ ਸਕਦੇ ਹੋ ਤਾਂ ਲੈ ਜਾਓ ਘਰੋਂ ਕੱਢ ਕੇ। ਪਰ ਉਹਨਾਂ ਕੋਲ ਗੱਡੀਆਂ ਵੀ ਨਹੀਂ ਉਸ ਟਾਈਮ ਨਿਕਲੀਆਂ, ਕਿਉਂਕਿ ਟਰੈਕਟਰ ਉੱਥੇ ਕੀ ਕਰਨਾ, ਕੱਚਾ ਰਸਤਾ ਹੀ ਉਹ ਜਿੱਥੇ ਸਲਿੱਪ ਕਰੀ ਜਾਂਦੇ ਸੀ ਤੇ ਨਹੀਂ ਨਿਕਲ, ਬਹੁਤ ਔਖਾ ਸਾਡਾ।
ਬਿਲਕੁਲ ਬਿਲਕੁਲ
ਤੇ ਪਲੀਜ਼ ਅਸੀਂ ਪ੍ਰਸ਼ਾਸਨ ਅੱਗੇ, ਰੇਲਵੇ ਮੰਤਰੀ ਹੁਣ ਅੱਗੇ ਇਹੋ ਰਿਕਵੈਸਟ ਕਰਦੇ ਹਾਂ ਕਿ ਸਾਨੂੰ ਇਹ ਰਸਤਾ ਜਿਹੜਾ ਨਾ ਇਹਦਾ, ਕਿਉਂਕਿ ਜਾਂ ਤਾਂ ਸਾਨੂੰ ਗੁੰਮਰਾਹ ਨਾ ਕਰਦੇ, ਪਹਿਲਾਂ ਨਾ ਬਣਦੇ, ਜਾਂ ਤਾਂ ਇਹ ਪੁਲ ਵੀ ਨਾ ਬਣਨ ਦਿੰਦੇ।
ਬਿਲਕੁਲ ਜੀ,
ਹੁਣ ਪੁਲ ਜੇ ਪੁਲ ਬਣ ਗਿਆ ਤੇ ਇਹ ਥੋੜ੍ਹੇ ਜਿਹੇ ਰਸਤੇ ਨਾਲ ਕੀ ਫਰਕ ਪੈਂਦਾ ਇਹਨਾਂ ਨੂੰ?
ਵਾਅਦਾ ਕਰਕੇ ਦੇਖੋ ਬਣਾਉਣਾ।
ਇਹ ਤਾਂ ਇਹਨਾਂ ਨੂੰ ਬਣਾਉਣਾ ਹੀ ਪੈਣਾ ਆ, ਨਹੀਂ ਤੇ ਅਸੀਂ ਅਸੀਂ ਸੰਘਰਸ਼ ਕਰਾਂਗੇ। ਸਾਰੀ ਸਾਡੀ ਪਬਲਿਕ ਜਿਹੜੀ ਹੈ ਨਾ, ਜਿਹੜਾ ਮਤਲਬ ਸਾਡੇ ਇੱਥੇ ਵਾਰਡ ਵਿੱਚ ਘੱਟੋ ਘੱਟ ਕੋਈ ਪੰਜ ਛੇ ਹਜ਼ਾਰ ਪਬਲਿਕ ਹੈਗੀ ਹੈ, ਤੇ ਜਿਹੜਾ ਅਸੀਂ ਉਹ ਧਰਨਾ ਦੇਵਾਂਗੇ, ਅਸੀਂ ਲੋੜ ਪੈਣ 'ਤੇ ਅਸੀਂ ਸੰਘ ਹਾਂ।
ਬਿਲਕੁਲ ਬਿਲਕੁਲ, ਮਤਲਬ ਸੰਘਰਸ਼ ਸੰਘਰਸ਼ ਦਾ ਰਾਹ ਅਪਣਾਇਆ ਜਾਏਗਾ। ਦੇਖੋ, ਸੰਘਰਸ਼ ਦਾ ਰਾਹ ਅਪਣਾਇਆ ਜਾਏਗਾ ਔਰ ਸੱਚਾਈ ਵੀ ਕਿਤੇ ਨਾ ਕਿਤੇ ਜੀ। ਬੜਾ ਔਖਾ ਟਾਈਮ ਹੈ ਜੀ ਕੱਢਣਾ। ਸੋ ਮੈਂ ਤੁਹਾਨੂੰ ਪੁਰਾਣਾ ਰਸਤਾ ਵੀ ਇੱਕ ਵਾਰੀ ਦਿਖਾ ਦੇਣਾ ਵਾ, ਜਿਹੜਾ ਰਸਤਾ ਇਹਨਾਂ ਨੇ ਛੱਡਤਾ ਵਾ ਜੀ। ਸੋ ਰੇਲਵੇ ਨੇ ਜਿਹੜਾ ਵਾ ਇੱਥੋਂ ਤੱਕ ਦੇਖੋ, ਇਸ ਜਗ੍ਹਾ ਤੱਕ ਜਿਹੜਾ ਰਸਤਾ ਬਣਾਇਆ ਵਾ ਜੀ, ਆਹ ਜਗ੍ਹਾ ਜਿਹੜੀ ਹੈ ਜੀ, ਇੱਥੋਂ ਤੱਕ ਰਾਹ ਬਣਾਇਆ ਵਾ ਔਰ ਇਸ ਤੋਂ ਅੱਗੇ ਜਿਹੜਾ ਵਾ ਪੁਰਾਣਾ ਸੇਮ ਟੂ ਸੇਮ ਉਹੀ ਰਹਿਣ ਦਿੱਤਾ ਵਾ। ਸੋ ਨੌ ਗਿਆਰਾਂ ਬਾਈ ਨੌ ਦਾ ਦੱਸ ਰਿਹਾ ਕੋਈ, ਉਹ ਜਿਹੜੀ ਪਿੱਛੋਂ ਪੁਲੀ ਬਣਾਈ ਹੈ ਜੀ, ਉਹ ਪੁਲੀ ਦਾ ਪਿੱਛੋਂ ਚੌੜੀ ਕਰਤੀ ਪੂਰੀ। ਪਰ ਇਹ ਜਿਹੜੀ ਹੈ ਪੰਛੀ ਕਲੋਨੀ ਨੂੰ ਜਿਹੜੀ ਪੁਲੀ ਲੱਗਦੀ ਹੈ ਜੀ, ਜਿਹੜਾ ਰਾਹ ਲੱਗਦਾ ਵਾ, ਦੋ ਸੌ ਅੱਠ ਨੰਬਰ ਹੈ ਜੀ ਪੁਲੀ ਇਹ। ਸੋ ਇਹਨੂੰ ਤੁਸੀਂ ਦੇਖੋ ਵੀ ਉਹੀ ਪੁਰਾਣਾ ਜਿਹੜਾ ਵਾ, ਉਹ ਪੁਰਾਣੀ ਇਹ ਬਣੀ ਦੀ ਹੈ, ਇਹਨੂੰ ਕੋਈ ਤਿਆਰ ਨਹੀਂ ਕਰ ਰਹੇ। ਸੋ ਨਾ ਹੀ ਇਹਦਾ ਕੋਈ ਹੱਲ ਹੋ ਰਿਹਾ ਵਾ। ਇਸ ਮ- ਇਹਦਾ ਮੇਨ ਇਸ ਪੁਲੀ ਦਾ ਮਸਲਾ ਵਾ ਜੀ, ਯਾਨੀ ਕਿ ਇਹਦੇ ਥੱਲਿਓਂ ਦੀ ਰਾਹ ਨਿਕਲ ਜੇ ਔਰ ਇਹਨਾਂ ਲੋਕਾਂ ਵਾਸਤੇ ਜਿਹੜਾ ਜੀ ਸੌਖਾ ਹੋ ਜੇ ਕੰਮ। ਜਦੋਂ ਇਹ ਰਸਤਾ ਸ- ਇਹ ਖੁੱਲ੍ਹ ਜਾਏਗਾ, ਇਹ ਵੀ ਰਸਤਾ ਵੱਡਾ ਹੋ ਜਾਏਗਾ, ਤਾਂ ਇਹ ਪਰਿਵਾਰ ਜਿਹੜੇ ਆ ਜੀ ਇੱਥੋਂ ਦੀ ਨਿਕਲ ਕੇ ਜਿਹੜਾ ਉਹ ਬਾਹਰ ਜਾ ਸਕਦੇ ਨੇ, ਆਪਣੇ ਕਾਰੋਬਾਰ ਕਰ ਸਕਦੇ ਨੇ, ਆਪਣੇ ਕੰਮਕਾਰ ਕਰ ਸਕਦੇ ਨੇ। ਸੋ ਮੇਨ ਸਮੱਸਿਆ ਇਸ ਰਸਤੇ ਦੀ ਹੈ ਜੀ। ਸੋ ਉਮੀਦ ਕਰਾਂਗੇ ਪ੍ਰਸ਼ਾਸਨ ਧਿਆਨ ਦੇਗਾ, ਲੋਕਾਂ ਦੀ ਮੰਗ ਵਾ ਜੀ, ਹੱਲ ਹੋਣਾ ਜ਼ਰੂਰੀ ਆ। ਸੋ ਸੋ ਵੱਡੀ ਸਮੱਸਿਆ ਵਾ, ਸੋ ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।